ਅੱਜ ਸੀਨੀਅਰ ਸਿਟੀਜ਼ਨ ਕਾਉਂਸਲ ਸਾਨੇਵਾਲ ਅਤੇ ਐਕਸ ਆਰਮੀ ਐਸੋਸੀਏਸ਼ਨ ਸਾਨੇਵਾਲ ਵੱਲੋਂ ਇਕੱਠੇ ਹੋ ਕੇ ਜੋ ਸਾਡੇ ਤਿੰਨ ਸ਼ਹੀਦ ਜਿਨ੍ਹਾਂ ਦੇ ਮੈਂ ਕਹੂੰਗਾ ਪੱਬ ਜਨਨ ਤੇ ਚਲਦੇ ਹੋਏ ਸਾਨੂੰ ਆਜ਼ਾਦੀ ਮਿਲੀ ਉਹਨਾਂ ਦੀ ਯਾਦ ਦੇ ਵਿੱਚ ਇਹ ਸਮਾਗਮ ਕਰਾਇਆ ਗਿਆ ਔਰ ਪਰ ਆਜ਼ਾਦੀ ਤਾਂ ਸਾਨੂੰ ਮਿਲ ਗਈ ਪਰ ਜਿਹੜੇ ਸਾਡੇ ਜੰਗੇ ਫੌਜੀ ਜਿਹੜੇ ਸਾਡੇ ਅਫਸਰ ਇਸ ਆਜ਼ਾਦੀ ਦੇ ਲਈ ਲੜ ਰਹੇ ਨੇ ਜਿਨ੍ਹਾਂ ਨੇ ਅਲੱਗ-ਅਲੱਗ ਲੜਾਈਆਂ ਲੜੀਆਂ ਸਾਡੇ ਮੁਲਕ ਦੇ ਲਈ 1965 ਦੀ ਹੋਵੇ ਜਾਂ 1966 ਦੀ ਹੋਵੇ ਜਾਂ ਉਸ ਤੋਂ ਬਾਅਦ 1971 ਦੀ ਹੋਵੇ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਔਰ ਉਹਨਾਂ ਦੇ ਪਰਿਵਾਰਾਂ ਨੇ ਖਾਸ ਤੌਰ ਤੇ ਉਹਨਾਂ ਦੀਆਂ ਸ਼ਹੀਦੀਆਂ ਨੂੰ ਚਲਿਆ ਦੇਖੋ ਆ ਕੁਝ ਦਿਨ ਪਹਿਲਾਂ ਪਟਿਆਲੇ ਦੇ ਵਿੱਚ ਇੱਕ ਆਲਾ ਅਫਸਰ ਦੇ ਨਾਲ ਕੀ ਕੁਝ ਹੋਇਆ ਉਹ ਇੱਕ ਮੈਂ ਕਹੂੰਗਾ ਵੀ ਅੱਜ ਦੇ ਇਸ ਟਾਈਮ ਦੇ ਵਿੱਚ ਸਭ ਤੋਂ ਵੱਡੀ ਨਿੰਦਣਯੋਗ ਇਹ ਗੱਲ ਹੈ ਵੀ ਇੱਕ ਆਜ਼ਾਦ ਮੁਲਕ ਦੇ ਵਿੱਚ ਜਿਸ ਆਜ਼ਾਦੀ ਦੇ ਵਿੱਚ ਸਾਡਾ ਸਭ ਤੋਂ ਵੱਡਾ ਮੈਂ ਕਹੂੰਗਾ ਸਹਿਯੋਗ ਇਹ ਆਰਮੀ ਅਫਸਰ ਦੇ ਰਹੇ ਨੇ ਇਹ ਆਰਮੀ ਦੇ ਜਵਾਨ ਦੇ ਰਹੇ ਨੇ ਔਰ ਉਹਨਾਂ ਦੇ ਨਾਲ ਜੇਕਰ ਇਹ ਸਲੂਕ ਹੋ ਰਿਹਾ ਸਾਡੇ ਪੰਜਾਬ ਸੂਬੇ ਦੇ ਵਿੱਚ ਤਾਂ ਇਸ ਤੋਂ ਮੰਦਭਾਗੀ ਘਟਨਾ ਕੀ ਹੋ ਸਕਦੀ ਹੈ ਵੈਰੀ ਆਪਣੇ ਸਾਥੀ ਨੇ ਮੇਰੇ ਸੀਨੀਅਰ ਨੇ ਸਾਰੇ ਇੱਥੇ ਸਾਡੇ ਜਿਹੜੇ ਆਰਮੀ ਐਸੋਸੀਏਸ਼ਨਸ ਆਨੇ ਵਾਲੇ ਬਲੂ ਅਸੀਂ ਉਸ ਦੀ ਬਹੁਤ ਘੋਰ ਨਿੰਦਾ ਕਰਦੇ ਆਂ ਔਰ ਸਰਕਾਰ ਨੂੰ ਗਵਰਨਰ ਨੂੰ ਪ੍ਰਾਈਮ ਮਿਨਿਸਟਰ ਨੂੰ ਅਸੀਂ ਬੇਨਤੀ ਕਰਦੇ ਆਂ ਕਿ ਇਹਨਾਂ ਜੋ ਵੀ ਪੁਲਿਸ ਅਫਸਰਾਂ ਨੇ ਇਹ ਕਾਰਵਾਈ ਕੀਤੀ ਹੈ ਇਹਨਾਂ ਨੂੰ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਔਰ ਜੋ ਇਹ ਕੁਝ ਹੋ ਰਿਹਾ ਹੈ ਉਹਨੂੰ ਦੇਖਦੇ ਹੋਏ ਸਾਡੀ ਇੱਕ ਆਮ ਸਹਿਮਤੀ ਹੈ ਕਿ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਸੋ ਇੱਕ ਵਾਰੀ ਫੇਰ ਇਹ ਸਾਰਾ ਇਲਾਕਾ ਮੈਂ ਕਹੂੰਗਾ ਥੱਲੇ-ਥੱਲੇ ਘਰ ਦੇ ਵਿੱਚ ਇਸ ਚੀਜ਼ ਦੀ ਬੜੀ ਚਰਚਾ ਹੋ ਰਹੀ ਹੈ ਵੀ ਇਹ ਹੋ ਕੀ ਰਿਹਾ ਸੋ ਉਸ ਚੀਜ਼ ਦੀ ਅਸੀਂ ਬਹੁਤ-ਬਹੁਤ ਮਿੰਦਾ ਗੋ ਪ੍ਰਧਾਨ ਜੀ ਪਹਿਲਾਂ ਤੋ ਤਕਰੀਬਨ ਇੱਕ ਮਹੀਨਾ ਪਹਿਲਾਂ ਡੀਜੀਪੀ ਪੰਜਾਬ ਨੇ ਸਪਾਈ ਰੈਂਕ ਤੋਂ ਲੈ ਕੇ ਇੰਸਪੈਕਟਰ ਤੱਕ 52 ਬੰਦੇ ਮੁਲਾਜ਼ਮ ਡਿਸਮਿਸ ਕੀਤੇ ਸੀਗੇ ਉਹਨਾਂ ਨੂੰ ਕਾਲੀਆਂ ਭੇਡਾਂ ਕਹਿ ਕੇ ਡਿਸਮਿਸ ਕੀਤਾ ਗਿਆ ਕਿ ਹੁਣ ਡੀਜੀਪੀ ਦਾ ਕੁਝ ਦਿਨ ਪਹਿਲਾਂ ਤੋਂ ਕੋਈ ਅਜਿਹੀ ਡੇਟ ਚ ਬਿਆਨ ਨਹੀਂ ਉਹਨਾਂ ਐਸਪੀ ਵਾਲੇ ਜਿਨ੍ਹਾਂ ਨੇ ਕਰਨਲ ਸਾਹਿਬ ਦੀ ਕੁੱਟਮਾਰ ਕੀਤੀ ਜਾਂ ਉਹਨਾਂ ਬਾਰੇ ਕੀ ਗੱਲ ਦੋਨੇ ਉਹ ਕਹਿੰਦੇ ਆ ਵੀ ਸਨਾਖਾਂ ਦੇ ਵਿੱਚ ਆਉਣਾ ਹਾਂਜੀ ਦੂਸਰੀ ਗੱਲ ਆ ਵੀ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ ਹਾਂਜੀ ਸਾਡੀ ਇਹੀ ਸਭ ਨੇ ਉਹਨਾਂ ਨੂੰ ਕਾਲੀਆਂ ਭੇਡਾਂ ਕਿਉਂ ਨਹੀਂ ਗਿਆ ਇੰਸਪੈਕਟਰ ਸਾਹਿਬ ਨੂੰ ਸਾਡਾ ਸਭ ਨੂੰ ਇਹੀ ਰਿਕੁਐਸਟ ਆ ਵੀ ਜਿਹੜਾ ਪੰਜਾਬ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ ਹਾਂਜੀ ਅਸੀਂ ਇਹੀ ਚਾਹੁੰਦੇ ਆ ਵੀ ਰਾਸ਼ਟਰਪਤੀ ਸ਼ਾਸਨ ਲਾਗੂ ਕੀਤਾ ਜਾਵੇ ਉਨੀ ਵੱਡੀ ਗੱਲ ਹੋ ਰਹਾ ਵੀ ਜੇਕਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਾਲੀਆਂ ਭੇਡਾਂ ਦਾ ਫਿਰ ਜੇਕਰ ਡੀਜੀਪੀ ਸਾਹਿਬ ਇਹਨਾਂ ਨੂੰ ਸ਼ੇਰ ਮੰਨਦੇ ਆ ਤਾਂ ਇਹਨਾਂ ਨੂੰ ਫਿਰ ਆਇਆ ਵੀ ਅਰਜਨਾਵਾਰਡ ਦੇ ਦੇਣਾ ਇਹੀ ਹੋ ਸਕਦਾ ਮਤਲਬ ਕਰੋ ਤਜਾ ਦੇ ਰਿਹਾ ਡੀਜੀਪੀ ਸਾਹਿਬ ਬਿਲਕੁਲ ਬਣਾ ਦੇ ਰਹੇ ਨੇ ਡੀਜੀਪੀ ਹੋਗਾ ਕੱਲੇ ਫਿਰ ਦਰਜ ਬਾਈ ਨੇ ਮੋਨ ਤੇ ਹੋਈ ਤਰ੍ਹਾਂ ਤਾਂ ਡਿਸਮਿਸ ਕਰ ਦੇਣਾ ਚਾਹੀਦਾ ਹੈ ਵਿਭਾਗ ਵਿੱਚ ਦੇਖੋ ਉਹਨਾਂ ਨੂੰ ਤਾਂ ਸਲਾਖਾਂ ਦੇ ਸਭ ਤੋਂ ਸਭ ਤੋਂ ਮਾੜੀ ਗੱਲ ਇਹ ਹੈ ਵੀ ਇਸ ਚੀਜ਼ ਦੀ ਨੁਖੇਦੀ ਨਾ ਤਾਂ ਸਾਡੇ ਸੀਐਮ ਨੇ ਕੀਤੀ ਹੈ ਨਾ ਡੀਜੀਪੀ ਨੇ ਕੀਤੀ ਮਲੇ ਦੋ ਆਲਾ ਜੋ ਸਾਡੇ ਇਥੇ ਤੇ ਪੰਜਾਬ ਦੇ ਮੈਂ ਕਹਿੰਦਾ ਗਵਰਨਰਸ ਹੈ ਇਹਨਾਂ ਨੇ ਕਿਸੇ ਨੇ ਇਸ ਚੀਜ਼ ਦੀ ਨਖੇਦੀ ਵੀ ਨਹੀਂ ਕੀਤੀ ਕਰਨਲ ਬਾੜ ਸਾਹਿਬ ਜੀ ਦੇ ਕੱਲ ਪਟਿਆਲੇ ਵਿਖੇ ਡੀਸੀ ਦਾ ਉਹ ਧਰਨਾ ਤਾਂ ਤਾਂ ਜੀ ਉੱਥੇ ਸਿਆਸੀ ਲੀਡਰ ਦਾ ਕਿੰਨਾ ਕੁ ਜ਼ੋਰ ਸੀਗਾ ਪੰਜਾਬ ਦੇ 92 ਐਮਐਲਏ ਜਿੱਤੇ ਹੋਏ ਨੇ ਇੱਕ ਵੀ ਨਹੀਂ ਪਹੁੰਚਿਆ ਕੋਈ ਮਾਨ ਸਾਹਿਬ ਨੇ ਕੋਈ ਇਹਨਾਂ ਨੂੰ ਤੇ ਠੀਕ ਪਤਾ ਦੋਈ ਪਤਾ ਆ ਪਾਗੇ ਨੂੰ ਭੇਜਿਆ ਨਹੀਂ ਸੀ ਕੋਈ ਪੁਲਿਸ ਵਾਲਾ ਵੀ ਨਹੀਂ ਸੀ ਉੱਥੇ ਮੇਰਾ ਖਿਆਲ ਆ ਵੀ ਉੱਥੇ ਇੱਕ ਮਹਾਰਾਣੀ ਪਰਨੀਤ ਕੌਰ ਤੋਂ ਬਿਨਾ ਕੋਈ ਵੀ ਨਹੀਂ ਲੀਡਰ ਪਹੁੰਚਿਆ ਉੱਥੇ ਕੱਲੇ ਉਹੀ ਇੱਕ ਗਈ ਆ ਪਰਨੀਤ ਜੋ ਆਪਣਾ ਮੈਮੋਰੈਂਡਮ ਲੈ ਕੇ ਡੀਸੀ ਕੋਲੇ ਗਏ ਆ ਹੋਰ ਕੋਈ ਵੀ ਨਹੀਂ ਗਿਆ ਬਾਰ ਸਾਹਿਬ ਦੇ ਘਰ ਵਿੱਚ ਮੈਡਮ ਡੀਸੀ ਪਟਿਆਲਾ ਦੀ ਬੜੀ ਤਾਰੀਫ ਕੀਤੀ ਗਿਆ ਕੇਸ ਦੇ ਵਿੱਚ ਕੀ ਇਹਦੇ ਇਹ ਸ਼ਬਦਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਦੇਖੋ ਡੀਸੀ ਨੇ ਜੋ ਇੱਕ ਲੇਡੀ ਲੀਸੀ ਆ ਉੱਥੇ ਬੜੀ ਸੂਝਵਾਨ ਹੈ ਉਹਨੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਮਾਹੌਲ ਨੂੰ ਕਿਉਂਕਿ ਮਾਹੌਲ ਜਿਵੇਂ ਉੱਥੇ ਕੱਲ ਧਰਨਾ ਚੱਲ ਰਿਹਾ ਸੀ ਉਹ بگੜ ਵੀ ਸਕਦਾ ਸੀ ਚਲੋ ਉਹਨਾਂ ਨੇ ਲਾਅ ਐਂਡ ਆਰਡਰ ਨੂੰ ਆਪਣੇ ਹਿਸਾਬ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਔਰ ਚੰਗੀ ਗੱਲ ਹੈ ਪਰ ਜੋ ਸਰਕਾਰ ਨੇ ਕੰਮ ਕਰਨਾ ਹੈ ਉਹ ਸਰਕਾਰ ਨੂੰ ਕਰਨਾ ਚਾਹੀਦਾ ਸਰਕਾਰ ਨੂੰ ਇਹਨਾਂ ਨੂੰ ਡਿਸਕਸ ਕਰਨਾ ਚਾਹੀਦਾ ਔਰ ਅੰਦਰ ਕਰਨਾ ਚਾਹੀਦਾ Thank you.